ਅੱਜ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਮੈਸੀ ਉਨਾਹਠ ਸੌ tractor ਆ, ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਹਾਂਜੀ, ਵਧੀਆ ਵੀਰੇ।
ਠੀਕ ਆ ਬਾਈ, ਕਿਹੜਾ ਮਾਡਲ ਆ ਮੈਸੀ?
ਇਹ ਦੋ ਹਜ਼ਾਰ ਨੌ ਮਾਡਲ ਹੈ ਵੀਰੇ।
ਠੀਕ ਆ, ਦੋ ਹਜ਼ਾਰ ਨੌ ਮਾਡਲ ਆ ਜੀ, ਨੰਬਰ ਪੰਜਾਹ ਵਾ।
ਨੰਬਰ ਪੰਜਾਹ, ਫਸਟ ਓਨਰ ਆ ਵੀਰੇ, ਸਰਕਾਰੀ ਪਲੇਟਾਂ।
ਠੀਕ ਹੈ ਜੀ, ਫਸਟ ਓਨਰ ਆ, ਸਰਕਾਰੀ ਪਲੇਟਾਂ ਲੱਗੀਆਂ, ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਨੰਬਰ ਆ।
ਹਾਂ ਹਾਂਜੀ ਹਾਂਜੀ, ਪਹਿਲੇ ਨਾਂ ਸਾਰਾ ਕੁਝ।
ਫਸਟ ਓਨਰ ਆ, ਸਾਰਾ ਰਿਕਾਰਡ ਨਾਲ ਆ, ਆਧਾਰ ਕਾਰਡ ਤਾਂ ਹਨਾ।
ਹਾਂਜੀ ਹਾਂਜੀ, ਜੈਨੂਅਨ ਚੱਲਿਆ ਵੀਰੇ ਜੋ ਚ।
ਤੇ ਜੈਨੂਅਨ ਚੱਲਿਆ ਕੰਪਨੀ ਰਿਕਾਰਡ ਨਾਲ। ਟਾਇਰਾਂ ਦੀ ਗੱਲ ਕਰੀਏ,
ਟਾਇਰ ਵੀਰੇ ਚਾਰੇ ਹੀ ਨਵੇਂ, ਦੂਜੀ ਜੋੜੀ ਹੁਣ ਪਈ ਆ।
ਚਾਰ ਹੀ ਪਚਾਨਵੇਂ ਪੈਸੇ ਆ। ਠੀਕ ਆ, ਦੋ ਹਜ਼ਾਰ ਨੌ ਮਾਡਲ ਦੇ।
ਹਾਂਜੀ ਹਾਂ, ਹੁਣ ਪਏ ਆ ਨਵੇਂ।
ਸਮਾਨ ਬਈ?
ਡੰਡਾ, ਫੱਟੀ, ਛਤਰੀ ਵੀਰੇ, ਸਾਰਾ ਕੁਝ ਨਾਲ ਮਿਲੂ।
ਠੀਕ ਆ, ਇੰਜਣ ਗੇਅਰ ਦਾ ਕਿਵੇਂ ਆ?
ਇੰਜਣ ਗੇਅਰ ਦਾ ਬਿਲਕੁਲ ਓਕੇ ਆ ਵੀਰੇ।
ਅਗਲਾ ਵਾਹ ਕੇ ਤਸੱਲੀ ਕਰਕੇ ਲੈ ਜੇ।
ਹਾਂਜੀ, ਹੁਣ ਤਾਂ ਵਾਹਣ ਵੀ ਤੁਹਾਨੂੰ ਪਤਾ ਵਿਹਲੇ ਆ।
ਹੁਣ ਭਲਾ ਜਿੰਨਾ ਮਰਜ਼ੀ ਵਾਹ ਕੇ ਲੈ ਜੇ।
ਝੋਨ ਹੁਣ ਤਾਂ ਜਿੰਨਾ ਮਰਜ਼ੀ ਵਾਹ ਕੇ ਤਸੱਲੀ ਕਰ ਲਈ ਵੀਰੇ।
ਠੀਕ ਆ ਬਾਈ, ਡਿਮਾਂਡ ਦੀ ਗੱਲ ਕਰੀਏ,
ਹਾਂਜੀ, ਡਿਮਾਂਡ ਵੀਰੇ ਤਿੰਨ ਲੱਖ ਪੈਂਹਠ ਹਜ਼ਾਰ ਹੈ।
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ।
ਹਾਂਜੀ ਹਾਂਜੀ, ਮਾਣ ਤਾਣ ਵੀਰੇ ਫੁੱਲ ਕਰਾਂਗੇ।
ਠੀਕ ਹੈ ਜੀ, ਨੰਬਰ ਸਕਰੀਨ ਤੇ ਆ, ਵੀਡੀਓ ਨੂੰ ਕਰ ਦਿਓ ਜੀ ਸ਼ੇਅਰ।